ਹਾਂ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel RGK TV ਤੇ। ਅੱਜ ਪਹੁੰਚੇ ਹਾਂ ਜੀ ਬਾਬਾ ਮੁਕੰਦ ਦਾਸ ਦੀ ਸਮਾਧ ਤੇ, ਜਿੱਥੇ ਕਿ ਪਤੰਗੀਆਂ ਲਾਉਣ ਦੀ ਸੇਵਾ ਚੱਲ ਰਹੀ ਹੈ। ਆਪ ਨੂੰ ਪਤਾ ਹੀ ਹੈ ਕਿ 31 ਦਸੰਬਰ ਦਿਨ ਐਤਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਤੇ 2 ਜਨਵਰੀ ਦਿਨ ਮੰਗਲਵਾਰ ਨੂੰ ਭੋਗ ਪੈਣੇ ਨੇ ਜੀ। ਇਹ ਸੇਵਾ ਚੱਲ ਰਹੀ ਹੈ। ਸੰਗਤ ਨੂੰ ਬੇਨਤੀ ਹੈ, ਸੇਵਾਦਾਰਾਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ, ਸੇਵਾ 'ਚ ਹਿੱਸਾ ਪਾਓ ਜੀ। ਜੋ ਪਤੰਗੀਆਂ ਲਗਾਈਆਂ ਨੇ ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਸੇਵਾ। ਪਤੰਗੀਆਂ ਲਾ ਰਹੇ ਨੇ ਮੁੰਡੇ। ਸੇਵਾਦਾਰ ਹੁਣ ਚਾਹ ਪੀ ਰਹੇ ਨੇ ਜੀ, ਚਾਹ ਬਣੀ ਹੋਈ ਹੈ। ਆਜੋ ਭਾਈ, ਜਿਹਨੇ ਚਾਹ ਪੀਣੀ ਚਾਹ ਪੀ ਸਕਦਾ।
ਉਹ ਘੰਟੇ ਛੱਲ ਪਾਉਣ ਵਾਲਾ ਤਾਂ
ਖੜੀ ਚੀਜ਼ ਨਾ ਵੀ ਰੱਖੋ ਨਹੀਂ ਹੋਰ ਕੋਈ ਬੰਦਾ ਟਾਈਮ
ਸਾਰੀਆਂ ਪੀਲੀਆਂ ਪਾਈਆਂ ਨੇ ਤੁਸੀਂ ਨੇ ਦੀਪਮਾਲਾ।
ਦੂਜੇ ਉਧਰ ਦਾ ਹੋਣੇ ਉੱਤੇ ਦਾ।
ਐ ਤਾਂ ਇਧਰਲਾ ਚੱਲਦਾ ਕੁੱਤਾ।
ਬੱਟੂ ਨੂੰ ਲੈਣੀ ਬੱਟੂ ਨੂੰ।
ਬੇਟਾ ਮੂਲ ਕੋਂਦਾ ਫਿਰਦਾ।
ਫੇਮਸ ਐਕਟਰ ਬਿੱਟੂ।
ਹਾਂ ਦੋਸਤੋ, ਬੇਨਤੀ ਹੈ ਵੱਧ ਤੋਂ ਵੱਧ ਸੇਵਾ 'ਚ ਪਹੁੰਚੋ ਜੀ, ਤਾਂ ਜੋ ਆਪਾਂ ਸਾਰਾ ਕੰਮ ਜਲਦੀ ਜਲਦੀ ਸਮਾਪਤੀ ਕਰ ਸਕੀਏ।
ਓਏ ਆ ਤਾਂ ਬੰਦਾ ਇੱਕ ਰਹਿ ਗਿਆ, ਇਹਨੂੰ ਤਾਂ ਕਰ ਉਹ ਨਵੇਂ ਤਾਰ ਦੀ ਹੋਊਗੀ।
ਹਾਂਜੀ, ਵੱਧ ਤੋਂ ਵੱਧ ਪਹੁੰਚੋ ਜੀ, ਧੰਨਵਾਦ। ਵੀਡੀਓ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।
ਉਹ ਤਾਰਾਂ ਜੀਆਂ ਪਈਆਂ ਨੇ।